ਸਤਿਗੁਰ ਪ੍ਰਸਾਦ ਰਾਗ ਮਾਲਾ। ਰਾਗ ਏਕ ਸੰਗ ਪੰਚ ਬਰੰਗਲ ਸੰਗ ਲਾਪੈ ਤੋ ਨੰਦਲ। ਪ੍ਰਥਮ ਰਾਗ ਭੈਰੋ ਅੰਗ ਰਹੇ, ਪੰਚ ਰਾਗ ਨੇ ਸੰਗੋ ਚਲਹਿ। ਪ੍ਰਥਮਾ ਭੈਰਵੀ ਬਲਾਵਲੇ, ਪੁਨ ਆਗੇ ਗਾਵਹਿ ਬੰਗਲੇ। ਪੁਨ ਅਸਲ ਅੱਗੇ ਕੇ ਭਈ ਬਾਰੇ, ਇਹ ਭੈਰੋ ਕੇ ਪੰਚੋ ਨਾਰੇ। ਪੰਚਮ ਹਰਖਤ ਸਾਖ ਸੁਨਾਵੈ, ਬੰਗਾਲ ਮਦਮਾਦ ਵਗਾਵੈ। ਲਲਤ ਬਲਾਵਲ ਗਾਵਹਿ, ਆਪਣੇ ਆਪਣੇ ਪਾਂਤ। ਅਸ਼ਟ ਪੱਤਰ ਭੈਰਵ ਕੇ ਗਾਵੈ ਗਾਇਨ ਪਾਤਰਾਉ। ਦੁਧੀਆ ਮਾਲ ਕੋ ਸਾਕਿਆ ਲਾਪੈ, ਸੰਗ ਰਾਗ ਨੇ ਪਾਂਚੋ ਥਾਪੈ। ਕੌਣ ਕਰੇ ਅਰ ਦੇਵ ਗੰਧਾਰੇ, ਗੰਧਾਰੇ ਸੇ ਹੁਤੇ ਉਚਾਰੇ। ਧਨਾਸਰੇ ਪਾਂਚੋ ਗਾਏ, ਮਾਲਵਾ ਕੋ ਸਗ ਸਗਲਾਈ। ਮਾਰੋ ਮਸਤ ਅੰਗ ਮੇ ਵਾਰਾਉ, ਪ੍ਰਬਲ ਚੰਡ ਕੋ ਸਾਕੋ ਵਾਰਾਉ। ਕਉ ਕਟਿ ਪਉ ਰਾਮੰਦ ਗਾਇ, ਅਸ਼ਟ ਮਾਰ ਕੋ ਸਗ ਸਗਲਾਇ। ਪੁਨ ਆਇਓ ਹੰਡੋਲਾ, ਕੰਚਨਾਰ ਸੰਗ ਅਸ਼ਟ ਸੋਤਾ। ਉਠੈ ਤਾਨ ਗਲੋਲ ਗਾਇਨ ਤਾਨ ਮਿਲਾਵੈ। ਤੇਲੰਗੀ ਦੇਵ ਕਰੇ ਆਈ, ਬਸੰਤੀ ਸੰਤੋ ਸਹਾਇ। ਸਰਸ ਅਹੀਰੀ ਲੈ ਪਾਰ ਜਾਉ, ਸੰਗਲਾਏ ਪੰਜੋ ਆਰ ਜਾਉ। ਸੁਰਮਾਨੰਦ ਭਾਸ ਕਰ ਆਏ, ਚੰਦਰ ਬਿੰਬ ਮੰਗਲ ਸੋਆਏ। ਸਰਸਵਾਨਿਓ ਆਹੀ ਬਨੁਦਾ, ਗਾਵੈ ਸਰਸ ਬਸੰਤ ਕਮੋਦਾ। ਅਸ਼ਟ ਪੁੱਤਰ ਮੈਂ ਕਹੇ ਸਵਾਰੇ, ਪੁਨ ਆਏ ਦੀਪਾ ਕੇ ਬਾਰੇ। ਕਸ਼ੇਲੇ ਪਦ ਮੰਜਰੇ ਟੋਡੇ ਕਹੀ ਅਲਾਪ। ਕਾਮੋਦੀ ਆਉ ਗੂਜਰੀ ਸੰਗ ਦੀਪਾ ਕੇ ਥਾਪ। ਕਾਲੰਗਾ ਕੁੰਤਲ ਰਾਮਾ, ਕਮਲ ਕੁਸਮ ਚੰਪਾ ਕੇ ਨਾਮਾ। ਗੌਰਾਉ ਕਾਨ ਰਾਕਲ ਹਾਮਾ, ਅਸ਼ਟ ਪੁੱਤਰ ਦੀਪਾ ਕੇ ਜਾਮਾ। ਸਭ ਸ੍ਰੀ ਰਾਘਵਾ ਗਾਵਹਿ, ਪੰਜੋ ਸੰਗ ਬਰੰਗਨ ਲਾਵਹਿ। ਪੈਰਾਰੇ ਕਰਨਾਟੇ ਧਰੇ, ਤਵਰੇ ਗਾਵਹਿ ਆਸਾਵਰੇ। ਤੇ ਪਾਂਚੈ ਸਿੰਘ ਕਵੀ ਅਲਾਪੇ, ਤੇਰੇ ਰਾਗ ਸਭ ਪਾਂਚੋਂ ਥਾਪੇ। ਸਰੋ ਸਾਰ ਸਾਗਰਾਉ, ਔਰ ਗੁਣ ਗੰਭੀਰ।
ਰਾਉ ਅਸ਼ਟ ਪੁੱਤਰ ਸ੍ਰੀ ਰਾਗ ਕੇ ਗੁੰਡਾ ਕੁੰਭ ਹਮੀਰਾਉ। ਖਸ਼ਟਾ ਮੇਘ ਰਾਗ ਗਾਵਹਿ ਪੰਚੋ ਸੰਗ ਬਰੰਗਨ ਲਾਵਹਿ। ਸੋਠ ਗੁਣ ਮਲਾਰੀ ਧੁਨੇ ਪੁਨ ਗਾਵਹਿ ਆਸਾ ਗੁਣ ਗੁਨੇ। ਉੱਚਾ ਸਵਰ ਸੂਹਾ ਬਨ ਗਿਨੇ ਮੇਘ ਰਾਗ ਸੋ ਪੰਚੋ ਚੀਨੇ। ਬੈਰਾ ਤਾਰ ਗਜ ਧਰ ਕੇ ਰਾਉ ਜਗਲ ਤਰ ਨਟ ਹਉ ਜਲ ਤਾਰਾਉ। ਪਨ ਗਾਵਹਿ ਸ਼ੰਕਰ ਓ ਸਿਆਮਾ ਮੇਘ ਰਾਗ ਪੁੱਤਰਨ ਕੇ ਨਾਮਾਉ। ਖਸ਼ਟ ਰਾਗ ਓਨ ਗਾਏ ਸੰਗ ਰਾਗਨੀ ਤੇ ਸਾਉ। ਸਭਾ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ। ਖਸ਼ਟ ਰਾਗ ਓਨ ਗਾਏ ਸੰਗ ਰਾਗਨੀ ਤੇ ਸਾਉ। ਸਭੈ ਪੁੱਤਰ ਰਾਗਨ ਕੇ ਅਠਾਰਾਂ ਦਸ ਵੀਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।